ਕਾਂਗਰਸ ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ ਯੂਪੀਏ ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ ਸੀਐਲਯੂਜ਼ ਉੱਥੋਂ ਹੋ ਕੇ ਆਏ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ ਸੀਐਲਯੂ ਦਿੱਤਾ। ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, ਪੰਜਾਬ ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਆ ਜਿਹੜੀ ਪਾਲਿਸੀ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਦਿੱਤੀ ਸੀ, ਜਿਹਦੇ 'ਚ ਐਸਜੀਐਸਟੀ ਵੈਟ ਦਾ ਇਹਨੇ ਜ਼ਿਕਰ ਕੀਤਾ ਸੀ, ਰਕਮ ਦੱਸੀ ਸੀ ਵੀ 84 ਕਰੋੜ, 85 ਕਰੋੜ। ਮੈਂ ਉਹਦੇ ਤੇ ਆਉਂਗਾ, ਪਰ ਕੇਰਾਂ ਮੈਂ ਪਾਲਿਸੀ ਤੇ ਗੱਲ ਕਰ ਰਿਹਾ ਜਿਹਦੇ 'ਚ ਐਸਜੀਐਸਟੀ ਵੈਟ ਐਗਜ਼ੈਂਪਸ਼ਨ ਆ ਜਾਂਦਾ ਹੈ, ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਆ ਜਾਂਦੀ ਹੈ ਤੇ ਲਗਜ਼ਰੀ ਟੈਕਸ ਵਗੈਰਾ ਉਹਦੀ ਐਗਜ਼ੈਂਪਸ਼ਨ ਦੀ ਗੱਲ ਆਉਂਦੀ ਹੈ। ਇਹਦੇ ਵਿੱਚ 2013 ਦੀ ਪਾਲਿਸੀ ਹੈ, 75% ਐਗਜ਼ੈਂਪਸ਼ਨ ਸੀ ਐਸਜੀਐਸਟੀ ਵੈਟ ਤੇ, ਇਲੈਕਟ੍ਰਿਸਿਟੀ ਡਿਊਟੀ ਤੇ 100% 10 ਸਾਲਾਂ ਵਾਸਤੇ, ਇਲੈਕਟ੍ਰਿਸਿਟੀ ਡਿਊਟੀ ਤੇ, ਇਲੈਕਟ੍ਰਿਸਿਟੀ ਬਿੱਲ ਤੇ ਨਹੀਂ। ਤੀਜੀ ਗੱਲ ਆ ਜਿਹੜੀ ਲਗਜ਼ਰੀ ਟੈਕਸ ਵਗੈਰਾ ਉਹ 10 ਸਾਲ ਵਾਸਤੇ 75%। ਆ 2022 ਦੀ ਪਾਲਿਸੀ ਹੈ। ਆ ਮੁੱਖ ਮੰਤਰੀ ਦੀ ਫੋਟੋ ਵੇਖ ਲਓ, ਆਹੀ ਹੈ ਨਾ ਨਟਵਰ ਲਾਲ? ਮੈਂ ਗਲਤ ਪਾਲਿਸੀ ਤਾਂ ਨਹੀਂ ਨਾ ਦਿਖਾ ਰਿਹਾ? ਜਿਹੜੀ ਲੁੱਟ ਤੁਸੀਂ ਮਚਾਈ ਹੈ, ਤੁਹਾਡੇ ਪਰਿਵਾਰ ਨੇ ਮਚਾਈ ਹੈ, ਕਿਹਨੂੰ ਨਹੀਂ ਪਤਾ ਅੱਜ ਪਟਿਆਲੇ ਕੇਬਲ ਤੇ ਕੀ ਹੋਈ ਜਾਂਦਾ ਜੀ? ਕੌਣ ਕਰ ਰਿਹਾ? ਮੁੱਖ ਮੰਤਰੀ ਦਾ ਪਰਿਵਾਰ, ਸਾਰਾ ਪਟਿਆਲਾ ਇਸ ਗੱਲ ਨੂੰ ਗੱਲ ਕਰ ਰਿਹਾ। ਤੁਸੀਂ ਜਦੋਂ ਤੁਹਾਡੇ ਐਮਐਲਏ, ਮੰਤਰੀ, ਪਰਿਵਾਰ ਦੇ ਲੋਕ ਐਗਜ਼ਿਸਟਿੰਗ ਬਿਜ਼ਨੈਸਸ ਨੂੰ ਪੈ ਗਏ, ਤੇ ਫਿਰ ਤੁਸੀਂ ਕੀ ਆਸ ਕਰਦੇ ਹੋ ਇੱਥੇ ਕੋਈ ਬਿਜ਼ਨਸ ਕਰੂਗਾ ਆ ਕੇ? ਕੇਵਲ ਸੁਖ ਵਿਲਾਸ ਨੇ ਬੈਨੀਫਿਟ ਲਿੱਤਾ ਜੀ ਉਸ policy the. It was only for Sukhvilas. ਮੈਂ ਕੇਵਲ ਮੋਹਾਲੀ ਡਿਸਟ੍ਰਿਕਟ ਦੀ ਇੰਡਸਟਰੀ ਜਿਹੜੀ ਉਸ ਪਾਲਿਸੀ ਤਹਿਤ ਬੈਨੀਫਿਟ ਲੈ ਰਹੀ ਹੈ ਅੱਜ ਵੀ, ਮੈਂ ਉਹਦੀ ਲਿਸਟ ਲੈ ਕੇ ਆਇਆ, ਕੇਵਲ ਮੋਹਾਲੀ ਡਿਸਟ੍ਰਿਕਟ ਦੀ ਹੈ। 8 ਹੋਟਲ ਹੈ ਜੀ, 56 ਇੰਡਸਟਰੀਜ਼ ਹੈਗੀਆਂ। ਆ ਲਿਸਟ ਹੈ, ਲੈ ਜਿਓ ਜਾਣ ਲੱਗੇ। ਤੇ ਮੁੱਖ ਮੰਤਰੀ ਨੂੰ ਇਸ ਵੇਲੇ ਤਾਂ ਤੁਹਾਨੂੰ ਮਿਲਣਾ ਨਹੀਂ, ਠੰਡ ਦਾ ਵੀ ਮੌਸਮ ਹੈ, ਕਣੀਆਂ ਵੀ ਪੈ ਰਹੀਆਂ, ਤੇ ਖੈਰ ਇਸ ਵੇਲੇ ਉਹਦੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਵੀ ਨਹੀਂ ਹੁੰਦਾ। ਕੱਲ ਨੂੰ ਕਿਸੇ ਉਹਦੇ ਅਫਸਰ ਨੂੰ ਜ਼ਰੂਰ ਜਾ ਕੇ ਇਹ ਚੀਜ਼ ਦਿਖਾਇਓ ਜੀ। ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕਿ ਇੱਕ ਸੜਕ ਬਣੀ, ਮੈਂ ਉਹਦੇ ਲਫ਼ਜ਼ ਹੀ ਰਿਪੀਟ ਕਰਦਾ ਕਿ ਜਿਹੜਾ ਇਹਨਾਂ ਦਾ ਇੱਟਾਂ ਵਾਲਾ ਹੋਟਲ ਹੈ ਨਾ, ਜਿਹੜੀ ਬਿਲਡਿੰਗ ਹੈ, ਉੱਥੋਂ ਟੈਂਟ ਵਾਲੇ ਪਾਸੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਸੜਕ ਹੋਟਲ ਵਰਤਦਾ ਹੈ ਤੇ ਉਹ ਪੰਜਾਬ ਦੇ ਖਜ਼ਾਨੇ ਦੇ ਪੈਸੇ ਨਾਲ ਬਣੀ। ਹੁਣ ਮੈਂ ਮੁੱਖ ਮੰਤਰੀ ਨੂੰ ਇਗਨੋਰੈਂਟ ਕਵਾਂ, ਮੂਰਖ ਕਵਾਂ ਕਿ ਹੈਬਿਚੁਅਲ ਲਾਇਰ ਕਵਾਂ, ਆਦਤਨ ਜਿਹਨੂੰ ਆਦਤ ਹੁੰਦੀ ਹੈ ਝੂਠ ਬੋਲਣ ਦੀ, ਉਹ ਜਿਹੜੀ ਸੜਕ ਦਾ ਮੁੱਖ ਮੰਤਰੀ ਜ਼ਿਕਰ ਕਰ ਰਿਹਾ ਹੈ, ਉਹ 68 ਲੱਖ 12 ਹਜ਼ਾਰ ਰੁਪਏ 'ਚ ਸੜਕ ਬਣੀ ਹੈ। 68 ਲੱਖ 12 ਹਜ਼ਾਰ ਸੁਖ ਵਿਲਾਸ ਨੇ ਜਾਂ ਮੈਟਰੋ ਇਕੋ ਗ੍ਰੀਨ ਨੂੰ ਕਹਿ ਦਈਏ ਆਪਾਂ, ਮੰਡੀ ਬੋਰਡ ਨੂੰ ਬਾਈ ਚੈੱਕ ਜਮ੍ਹਾਂ ਹੋਏ ਆ ਉਹ ਪੈਸੇ। ਅੱਜ ਮੈਂ ਉਹਦੇ ਤੇ ਮੁੱਖ ਮੰਤਰੀ ਨੂੰ ਚੈਲੰਜ ਕਰਨ ਆਇਆ। ਜੇ ਬੰਦਾ ਹੈ ਨਾ, ਅੱਜ ਮੈਂ ਪੰਜਾਬੀ 'ਚ ਗੱਲ ਕਰੂੰਗਾ, ਜੇ ਬੰਦਾ ਹੈ ਤਾਂ ਫਿਰ ਇਹ ਚੈਲੰਜ ਕਬੂਲ ਕਰ। ਇਹੀ ਐਲੀਗੇਸ਼ਨ, ਇਹੀ ਧਮਕੀਆਂ, ਇਹਨੂੰ ਢਾਹ ਦਿਆਂਗੇ ਜੀ, ਇੱਥੇ ਸਕੂਲ ਖੋਲ੍ਹ ਦਿਆਂਗੇ ਜੀ, ਇੱਥੇ ਹਸਪਤਾਲ ਬਣਾ ਦਿਆਂਗੇ ਜੀ। ਇਹ ਪਿਛਲੀ ਸਰਕਾਰਾਂ ਜਿਹੜੀਆਂ ਹੈ, ਚਾਹੇ 5 ਸਾਲ ਕਾਂਗਰਸ ਦੀ ਸਰਕਾਰ ਸੀ, ਉਦੋਂ ਕਾਂਗਰਸੀ ਕਰਦੇ ਰਹੇ, ਤੇ ਹੁਣ 2 ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਵੀ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ੍ਹ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁਖ ਵਿਲਾਸ ਦੀਆਂ ਜਿਹੜੀਆਂ ਕੰਧਾਂ ਹੈ, ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ ਤੂੰ, ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ। ਮੈਂ ਨੋਟ ਕਰਕੇ ਲਿਆਇਆ ਉਹਦੀ ਸੁਣ ਕੇ ਭਗਵੰਤ ਮਾਨ ਦੀ, ਚਾਰ ਐਲੀਗੇਸ਼ਨ ਉਹਨੇ ਕੱਲ੍ਹ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਲਾਏ ਐ। ਪਹਿਲਾ ਐਲੀਗੇਸ਼ਨ ਕਿ ਇਹ PLPA ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ PLPA ਦੀ ਜ਼ਮੀਨ ਦੇ CLU ਦੇਣ ਵਾਸਤੇ ਪੰਜਾਬ ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ CLUs change ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ, ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ PLPA ਦੀ ਜ਼ਮੀਨ ਹੁੰਦੀ ਹੈ, ਉਹਦਾ CLU change ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ ਇੰਡੀਆ ਕੋਲੇ ਹੁੰਦੀ ਹੈ। ਪੰਜਾਬ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ PLPA ਦੀ ਜ਼ਮੀਨ ਦੀ CLU change ਕਰ ਸਕੇ। ਸੋ ਇਸ ਕਰਕੇ ਪੰਜਾਬ ਨੂੰ ਉਸ ਵੇਲੇ ਦੀ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ ਪੰਜਾਬ ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ ਪੰਜਾਬ ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ ਪੰਜਾਬ ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ CLU 2008 ਤੇ 2011 ਦੇ ਵਿੱਚ ਵਿੱਚ ਇਹ CLU ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ ਇੰਡੀਆ, ਉਸ ਵੇਲੇ ਦੀ UPA ਦੀ ਸਰਕਾਰ, ਕਾਂਗਰਸ ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ UPA ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ CLUs ਉੱਥੋਂ ਹੋ ਕੇ ਆਏ ਆ। ਅੱਜ ਮੈਂ CLUs ਦੀ ਕਾਪੀਆਂ ਲੈ ਕੇ ਆਇਆ। ਆ ਤਿੰਨ ਪਾਕਟਸ ਆਫ ਲੈਂਡ ਹੈ ਜਿਹੜੇ ਉਹ ਮੈਂਸ਼ਨ ਕਰ ਰਿਹਾ ਸੀ, ਤਿੰਨਾਂ ਦੇ CLU Bharat ਸਰਕਾਰ, ਪਰਿਆਵਰਣ ਔਰ ਵਨ ਮੰਤਰਾਲੇ। ਆ ਪਹਿਲਾ CLU ਜੀ, ਸ੍ਰੀ ਕ੍ਰਿਸ਼ਨ ਸਹਿਰਾਵਤ ਉਸ ਵੇਲੇ ਦਾ ਅਫਸਰ ਸੀ। 11 ਤਰੀਕ ਹੈ ਜੀ 11/1/2012। ਆ ਇੱਕ CLU pocket A ਤੇ ਪਾਕਟ B ਦਾ, ਸੌਰੀ, ਪਾਕਟ C ਦਾ, ਪਾਕਟ A ਤੇ ਪਾਕਟ B ਦਾ CLU ਹੈ ਜੀ। ਇਹ ਅਕਤੂਬਰ 13 2008 ਤੇ ਇਹ ਵੀ ਕੋਈ ਮਿਸਟਰ ਸਬਰਵਾਲ ਉਸ ਵੇਲੇ Government of India, Ministry of Environment and Forest, Northern Region Office। ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਾਰੇ ਦਾ ਸਾਰਾ ਜਿੰਨੀ ਜ਼ਮੀਨ 20.8 ਏਕੜ ਇਹ ਗਿਣਾਉਂਦਾ, ਬਿਲਕੁਲ 20.8 ਏਕੜ, ਉਹਦਾ CLU Government of India, Ministry of Environment and Forest, New Delhi, ਇਹ ਉੱਥੋਂ ਹੋ ਕੇ ਆਏ ਆ। ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਸੋ ਤੁਸੀਂ ਕਹੋ ਕਿ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਤੇ, ਪੰਜਾਬ ਸਰਕਾਰ ਨੇ ਕੰਸੈਸ਼ਨਸ ਦਿੱਤੇ, ਇਹ ਵੀ ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ ਹੈ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ CLU ਦਿੱਤਾ ਸੁਖ ਵਿਲਾਸ। ਦੂਜੀ ਗੱਲ, ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ ਟਿਲ ਡੇਟ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, ਪੰਜਾਬ ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਆ ਜਿਹੜੀ ਪਾਲਿਸੀ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਦਿੱਤੀ ਸੀ, ਜਿਹਦੇ 'ਚ ਐਸਜੀਐਸਟੀ ਵੈਟ ਦਾ ਇਹਨੇ ਜ਼ਿਕਰ ਕੀਤਾ ਸੀ, ਰਕਮ ਦੱਸੀ ਸੀ ਵੀ 84 ਕਰੋੜ, 85 ਕਰੋੜ। ਮੈਂ ਉਹਦੇ ਤੇ ਆਉਂਗਾ, ਪਰ ਕੇਰਾਂ ਮੈਂ ਪਾਲਿਸੀ ਤੇ ਗੱਲ ਕਰ ਰਿਹਾ ਜਿਹਦੇ 'ਚ ਐਸਜੀਐਸਟੀ ਵੈਟ ਐਗਜ਼ੈਂਪਸ਼ਨ ਆ ਜਾਂਦਾ ਹੈ, ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਆ ਜਾਂਦੀ ਹੈ ਤੇ ਲਗਜ਼ਰੀ ਟੈਕਸ ਵਗੈਰਾ ਉਹਦੀ ਐਗਜ਼ੈਂਪਸ਼ਨ ਦੀ ਗੱਲ ਆਉਂਦੀ ਹੈ। ਇਹਦੇ ਵਿੱਚ 2013 ਦੀ ਪਾਲਿਸੀ ਹੈ, 75% ਐਗਜ਼ੈਂਪਸ਼ਨ ਸੀ ਐਸਜੀਐਸਟੀ ਵੈਟ ਤੇ, ਇਲੈਕਟ੍ਰਿਸਿਟੀ ਡਿਊਟੀ ਤੇ 100% 10 ਸਾਲਾਂ ਵਾਸਤੇ, ਇਲੈਕਟ੍ਰਿਸਿਟੀ ਡਿਊਟੀ ਤੇ, ਇਲੈਕਟ੍ਰਿਸਿਟੀ ਬਿੱਲ ਤੇ ਨਹੀਂ। ਤੀਜੀ ਗੱਲ ਆ ਜਿਹੜੀ ਲਗਜ਼ਰੀ ਟੈਕਸ ਵਗੈਰਾ ਉਹ 10 ਸਾਲ ਵਾਸਤੇ 75%। ਆ 2022 ਦੀ ਪਾਲਿਸੀ ਹੈ। ਆ ਮੁੱਖ ਮੰਤਰੀ ਦੀ ਫੋਟੋ ਵੇਖ ਲਓ ਤੁਸੀਂ। ਆਹੀ ਹੈ ਨਾ ਨਟਵਰ ਲਾਲ? ਮੈਂ ਗਲਤ ਪਾਲਿਸੀ ਤਾਂ ਨਹੀਂ ਨਾ ਦਿਖਾ ਰਿਹਾ? ਤੇ ਇਹਦੇ ਚ ਪਹਿਲੀ ਦੋ ਲਾਈਨਾਂ ਚ ਕੀ ਕਹਿੰਦਾ ਹੈ? Message from Chief Minister Punjab. It is with great pride and enthusiasm that I present the new industrial and business development policy of 2022 of Punjab. ਹੁਣ ਇਹਦੇ ਵਿੱਚ ਕੀ ਕੰਸੈਸ਼ਨਸ ਹੈ? ਆਵੇ, ਜਿੱਥੇ ਐਸਜੀਐਸਟੀ ਦੀ ਰੀਇੰਬਰਸਮੈਂਟ ਦੀ ਗੱਲ ਹੈ, 100% ਰੀਇੰਬਰਸਮੈਂਟ ਫॉर 15 ਇਅਰਸ। ਇਸ ਪਾਲਿਸੀ 'ਚ ਤਾਂ 75% ਫॉਰ 10 ਇਅਰਸ ਹੈ ਨਾ, ਜਿਹਦੇ ਤਹਿਤ ਸੁਖ ਵਿਲਾਸ ਦਾ ਹੋਟਲ ਬਣਿਆ। ਹੁਣ ਤਾਂ ਤੁਸੀਂ 100% ਦੇ ਰਹੇ ਹੋ, 15 ਸਾਲਾਂ ਵਾਸਤੇ ਦੇ ਰਹੇ ਹੋ। ਫਿਰ ਅਗਲੀ ਆ ਗਈ exemption from electricity duty, 100% exemption for 15 years। ਇਹਦੇ ਵਿੱਚ ਵੀ 10 ਸਾਲ ਵਾਸਤੇ ਐਗਜ਼ੈਂਪਸ਼ਨ ਹੈ, ਤੁਸੀਂ ਤਾਂ ਉਹ ਵੀ ਵਧਾਤੀ। ਤੀਜੀ ਗੱਲ, ਐਕਸਟਰਾ ਤੁਸੀਂ ਇਹਦੇ ਵਿੱਚ ਪਾਤਾ ਰੀਇੰਬਰਸਮੈਂਟ ਆਫ CLU, 100% CLU ਤੇ ਜਿਹੜਾ ਖਰਚਾ ਆਊਗਾ ਉਹ ਰੀਇੰਬਰਸ ਹੋਊਗਾ। Exemption from stamp duty, 100% stamp duty exemption ਦੇਤੀ। ਇਹ ਤੁਸੀਂ ਐਕਸਟਰਾ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਆ ਜਿਹੜੀ ਤੁਹਾਡੀ ਇਨਵੈਸਟਮੈਂਟ ਪਾਲਿਸੀ ਹੈ। ਮੈਂ ਪਰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਤੁਸੀਂ ਚੀਜ਼ਾਂ ਇੰਨੀਆਂ ਵਧਾਤੀਆਂ ਇਸ ਪਾਲਿਸੀ ਦੇ ਵਿੱਚ, ਇਸ ਦੇ ਬਾਵਜੂਦ ਵੀ ਪੰਜਾਬ 'ਚ ਇੰਡਸਟਰੀ ਕਿਉਂ ਨਹੀਂ ਆ ਰਹੀ? ਆਉਣਾ ਤਾਂ ਦੂਰ, ਪੰਜਾਬ 'ਚੋਂ ਇੰਡਸਟਰੀ ਛੱਡ ਛੱਡ ਕੇ ਯੂਪੀ ਤੇ ਬਿਹਾਰ 'ਚ ਜਾ ਰਹੀ ਹੈ। 2.5 ਲੱਖ ਕਰੋੜ ਦੀ ਇਨਵੈਸਟਮੈਂਟ ਪੰਜਾਬ ਦੇ ਵਪਾਰੀਆਂ ਨੇ ਯੂਪੀ ਤੇ ਬਿਹਾਰ 'ਚ ਕਰ ਲਈ। ਇੰਨੇ ਇਨਸੈਂਟਿਵ ਤੁਸੀਂ ਦਿੱਤੇ, ਜਿਹੜੀ 2013 ਦੀ ਪਾਲਿਸੀ ਉਦੋਂ ਡਬਲ ਇਨਸੈਂਟਿਵ ਤੁਸੀਂ ਦੇਤੇ ਤੇ ਫਿਰ ਵੀ ਨਹੀਂ ਆ ਰਿਹਾ। ਇੱਥੋਂ ਕਲੀਅਰ ਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਵਿੱਚ ਇਨਵੈਸਟਰ ਦਾ ਫੇਥ ਕਿੰਨਾ ਹੈ, ਜਾਂ ਮੈਂ ਕਹਾਂ ਲੈਕ ਆਫ ਫੇਥ ਕਿੰਨਾ ਹੈ। ਜਿਹੜੀ ਲੁੱਟ ਤੁਸੀਂ ਮਚਾਈ ਹੈ, ਤੁਹਾਡੇ ਪਰਿਵਾਰ ਨੇ ਮਚਾਈ ਹੈ। ਕਿਹਨੂੰ ਨਹੀਂ ਪਤਾ ਅੱਜ ਪਟਿਆਲੇ ਕੇਬਲ ਤੇ ਕੀ ਹੋਈ ਜਾਂਦਾ ਜੀ? ਕੌਣ ਕਰ ਰਿਹਾ? ਮੁੱਖ ਮੰਤਰੀ ਦਾ ਪਰਿਵਾਰ, ਸਾਰਾ ਪਟਿਆਲਾ ਇਸ ਗੱਲ ਨੂੰ ਗੱਲ ਕਰ ਰਿਹਾ। ਤੁਸੀਂ ਜਦੋਂ ਤੁਹਾਡੇ ਐਮਐਲਏ, ਮੰਤਰੀ, ਪਰਿਵਾਰ ਦੇ ਲੋਕ ਐਗਜ਼ਿਸਟਿੰਗ ਬਿਜ਼ਨੈਸਸ ਨੂੰ ਪੈ ਗਏ, ਤੇ ਫਿਰ ਤੁਸੀਂ ਕੀ ਆਸ ਕਰਦੇ ਹੋ ਇੱਥੇ ਕੋਈ ਬਿਜ਼ਨਸ ਕਰੂਗਾ ਆ ਕੇ? ਇਹ ਕੁਐਸਚਨ ਮਾਰਕ ਮੁੱਖ ਮੰਤਰੀ ਤੇ ਹੈ ਕਿ ਅੱਜ ਵੀ ਉਹ investment policy with added incentives ਮੌਜੂਦ ਹੈ, ਪਰ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ। ਇਹ ਦੂਜਾ ਸਵਾਲ ਸੀ ਜੀ ਮੁੱਖ ਮੰਤਰੀ ਦਾ, ਦੂਜਾ ਜਵਾਬ ਸੀ ਦੂਜੇ ਐਲੀਗੇਸ਼ਨ ਦਾ। ਤੀਜੀ ਗੱਲ ਮੁੱਖ ਮੰਤਰੀ ਨੇ ਕੀਤੀ, ਹਾਂ, ਮੈਂ ਤੁਹਾਨੂੰ, ਸੌਰੀ, ਵਿੱਚ ਗੱਲ ਰਹਿ ਗਈ। ਮੁੱਖ ਮੰਤਰੀ ਨੇ ਇਹ ਵੀ ਗੱਲ ਕੀਤੀ ਕਿ ਉਹਦੇ ਤਹਿਤ ਕੇਵਲ ਸੁਖ ਵਿਲਾਸ ਨੇ ਬੈਨੀਫਿਟ ਲਿੱਤਾ ਜੀ ਉਸ policy the, it was only for Sukhvilas. ਮੈਂ ਕੇਵਲ ਮੋਹਾਲੀ ਡਿਸਟ੍ਰਿਕਟ ਦੀ ਇੰਡਸਟਰੀ ਜਿਹੜੀ ਉਸ ਪਾਲਿਸੀ ਤਹਿਤ ਬੈਨੀਫਿਟ ਲੈ ਰਹੀ ਹੈ ਅੱਜ ਵੀ, ਮੈਂ ਉਹਦੀ ਲਿਸਟ ਲੈ ਕੇ ਆਇਆ, ਕੇਵਲ ਮੋਹਾਲੀ ਡਿਸਟ੍ਰਿਕਟ ਦੀ ਹੈ। 8 ਹੋਟਲ ਹੈ ਜੀ, 56 ਇੰਡਸਟਰੀਜ਼ ਹੈਗੀਆਂ। ਆ ਲਿਸਟ ਹੈ, ਲੈ ਜਿਓ ਜਾਣ ਲੱਗੇ। ਤੇ ਮੁੱਖ ਮੰਤਰੀ ਨੂੰ ਇਸ ਵੇਲੇ ਤਾਂ ਤੁਹਾਨੂੰ ਮਿਲਣਾ ਨਹੀਂ, ਠੰਡ ਦਾ ਵੀ ਮੌਸਮ ਹੈ, ਕਣੀਆਂ ਵੀ ਪੈ ਰਹੀਆਂ, ਤੇ ਖੈਰ ਇਸ ਵੇਲੇ ਉਹਦੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਵੀ ਨਹੀਂ ਹੁੰਦਾ। ਕੱਲ ਨੂੰ ਕਿਸੇ ਉਹਦੇ ਅਫਸਰ ਨੂੰ ਜ਼ਰੂਰ ਜਾ ਕੇ ਇਹ ਚੀਜ਼ ਦਿਖਾਇਓ ਜੀ। ਮੈਂ 8 ਹੋਟਲ ਤੁਹਾਨੂੰ ਦੱਸ ਦੇਣਾ, ਜਿਹਦੇ 'ਚ ਆ ਮੈਟਰੋ ਇਕੋ ਗ੍ਰੀਨ ਵੀ ਹੈ, ਸੁਖ ਵਿਲਾਸ ਵਾਲਾ। ਸੁਖ ਵਿਲਾਸ ਤੋਂ ਇਲਾਵਾ 7 ਹੋਰ ਹੋਟਲ, 56 ਹੋਰ ਇੰਡਸਟਰੀਜ਼ ਉਸੇ ਪਾਲਿਸੀ ਤਹਿਤ ਇਹ ਬੈਨੀਫਿਟਸ ਲੈ ਰਹੀਆਂ। ਇਹ ਕੇਵਲ ਮੋਹਾਲੀ ਡਿਸਟ੍ਰਿਕਟ ਹੈ, ਬਾਕੀ ਦੇ ਪੰਜਾਬ ਦੀ ਲਿਸਟ ਇਸ ਤੋਂ ਵੱਖ ਹੈ। ਜੋ ਮੈਨੂੰ ਅਫਸਰਾਂ ਨੇ ਦੱਸਿਆ, 600 ਇੰਡਸਟਰੀ ਹੈ ਪੰਜਾਬ ਦੇ ਵਿੱਚ ਜਿਹੜੀ ਉਹਦਾ ਬੈਨੀਫਿਟ ਲੈ ਰਹੀ। ਤੁਹਾਨੂੰ ਲਿਸਟ ਇਨਵੈਸਟ ਪੰਜਾਬ ਤੋਂ ਮਿਲ ਜੂਗੀ। ਤੀਜਾ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕਿ ਇੱਕ ਸੜਕ ਬਣੀ, ਮੈਂ ਉਹਦੇ ਲਫ਼ਜ਼ ਹੀ ਰਿਪੀਟ ਕਰਦਾ ਕਿ ਜਿਹੜਾ ਇਹਨਾਂ ਦਾ ਇੱਟਾਂ ਵਾਲਾ ਹੋਟਲ ਹੈ ਨਾ, ਜਿਹੜੀ ਬਿਲਡਿੰਗ ਹੈ, ਉੱਥੋਂ ਟੈਂਟ ਵਾਲੇ ਪਾਸੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਸੜਕ ਹੋਟਲ ਵਰਤਦਾ ਹੈ ਤੇ ਉਹ ਪੰਜਾਬ ਦੇ ਖਜ਼ਾਨੇ ਦੇ ਪੈਸੇ ਨਾਲ ਬਣੀ। ਹੁਣ ਮੈਂ ਮੁੱਖ ਮੰਤਰੀ ਨੂੰ ਇਗਨੋਰੈਂਟ ਕਵਾਂ, ਮੂਰਖ ਕਵਾਂ ਕਿ ਹੈਬਿਚੁਅਲ ਲਾਇਰ ਕਵਾਂ, ਆਦਤਨ ਜਿਹਨੂੰ ਆਦਤ ਹੁੰਦੀ ਹੈ ਝੂਠ ਬੋਲਣ ਦੀ। ਉਹ ਜਿਹੜੀ ਸੜਕ ਦਾ ਮੁੱਖ ਮੰਤਰੀ ਜ਼ਿਕਰ ਕਰ ਰਿਹਾ ਹੈ, ਉਹ 68 ਲੱਖ 12 ਹਜ਼ਾਰ ਰੁਪਏ 'ਚ ਸੜਕ ਬਣੀ ਹੈ। 68 ਲੱਖ 12 ਹਜ਼ਾਰ ਸੁਖ ਵਿਲਾਸ ਨੇ ਜਾਂ ਮੈਟਰੋ ਇਕੋ ਗ੍ਰੀਨ ਨੂੰ ਕਹਿ ਦਈਏ ਆਪਾਂ, ਮੰਡੀ ਬੋਰਡ ਨੂੰ ਬਾਈ ਚੈੱਕ ਜਮ੍ਹਾਂ ਹੋਏ ਆ ਉਹ ਪੈਸੇ 2013। ਆ ਚਿੱਠੀ ਹੈ ਮੰਡੀ ਬੋਰਡ ਦੀ। ਇੱਕ ਇੱਕ ਰੁਪਈਆ ਉਸ ਸੜਕ ਦਾ। ਇਹ ਅੱਜ ਦੇ ਹੁਕਮਰਾਨਾਂ ਵਰਗੇ ਹੁੰਦੇ ਨਾ, ਤੇ ਇਹਨਾਂ ਨੇ ਕਹਿਣਾ ਸੀ ਅਸੀਂ ਸਰਕਾਰ ਹੈ, ਜਿਵੇਂ ਇਹਨਾਂ ਦੇ ਵੀ ਕਈ ਹੈਗੇ ਨਾ ਲੀਡਰ, I am government, ਸਰਕਾਰ ਦੇ ਪੈਸੇ ਨਾਲ ਬਣਾਉਂਦੇ ਇਹ।
100 ਜਸਟੀਫਿਕੇਸ਼ਨਸ ਹੋ ਜਾਂਦੀਆਂ ਸਰਕਾਰ ਦੇ ਪੈਸੇ ਨਾਲ ਬਣਾਉਣ ਦੀਆਂ, ਪਰ ਇੱਕ ਇੱਕ ਰੁਪਈਆ ਮੈਟਰੋ ਈਕੋ ਗ੍ਰੀਨ ਨੇ 68 ਲੱਖ 12 ਹਜ਼ਾਰ, ਜਿਹੜੀ ਹੋਟਲ ਦੀ ਮੇਨ ਬਿਲਡਿੰਗ ਤੋਂ ਟੈਂਟਸ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਉਹਦਾ ਪੰਜਾਬ ਮੰਡੀ ਬੋਰਡ ਨੂੰ ਜਮ੍ਹਾਂ ਕਰਾਇਆ। ਹੁਣ ਆ ਜਾਓ ਚੌਥੀ ਐਲੀਗੇਸ਼ਨ ਤੇ ਮੁੱਖ ਮੰਤਰੀ ਦੀ। ਉਹ ਕਹਿੰਦਾ ਜੀ 108 ਕਰੋੜ। ਅੱਜ ਇੱਕ ਇਹਨਾਂ ਦਾ ਉਹ ਮੈਂ ਵੇਖਿਆ, ਉਹਨੂੰ ਸੰਘ ਤਾਂ ਬਹੁਤ ਪਾੜਦਾ ਰੋਜ਼ ਉਹ, ਪਰ ਮੁੱਖ ਮੰਤਰੀ ਬਣਾਉਂਦਾ ਕੁਛ ਨਹੀਂ ਉਹਨੂੰ। 108 ਕਰੋੜ ਨੂੰ ਵੱਡਾ, ਹੋਰ ਵੱਡਾ ਦਿਖਾਉਣ ਵਾਸਤੇ, ਬਹੁਤ ਵੱਡੀ ਰਕਮ ਹੈ, ਹੋਰ ਵੱਡਾ ਦਿਖਾਉਣ ਵਾਸਤੇ 1 ਅਰਬ 8 ਲੱਖ। ਮੈਨੂੰ ਤਾਂ ਐ ਸੀ, ਉਹ ਮੈਂ ਲਾਲੂ ਯਾਦਵ ਦੀ ਇੱਕ ਰੀਲ ਵੇਖੀ ਸੀ, ਕਹਿੰਦਾ ਸੀ, "धीरे बोलिए, नस ना फट जाए यहाँ से कहीं।" ਇਹ ਨਸ ਫਟਣ ਵਾਲਾ ਹਾਲ ਨਾ ਹੋ ਜੇ ਕਿਤੇ ਇਹਨਾਂ ਦਾ। ਜਿਹੜੀ ਇਹ ਕਹਿੰਦੇ ਨਾ 108 ਕਰੋੜ ਦੇ ਇਨਸੈਂਟਿਵ ਲੈ ਗਏ, ਲੁੱਟ ਕੇ ਲੈ ਗਏ, ਅੱਜ ਮੈਂ ਉਹਦੇ ਤੇ ਮੁੱਖ ਮੰਤਰੀ ਨੂੰ ਚੈਲੰਜ ਕਰਨ ਆਇਆ। ਜੇ ਬੰਦਾ ਹੈ ਨਾ, ਅੱਜ ਮੈਂ ਪੰਜਾਬੀ 'ਚ ਗੱਲ ਕਰੂੰਗਾ, ਜੇ ਬੰਦਾ ਹੈ ਤਾਂ ਫਿਰ ਇਹ ਚੈਲੰਜ ਕਬੂਲ ਕਰ। ਅੱਜ ਪਹਿਲੀ ਗੱਲ ਮੁੱਖ ਮੰਤਰੀ ਨੇ ਕਹੀ ਕਿ ਇਹਨਾਂ ਨੇ ਜੀ SGST ਤੇ ਵੈਟ ਦਾ 85 ਕਰੋੜ 84 ਲੱਖ ਰੁਪਈਆ ਆ ਸੀ, ਮੁੱਖ ਮੰਤਰੀ ਨੇ ਕੱਲ੍ਹ ਇਹ ਦਿੱਤੀ ਹੈ ਚਿੱਠੀ, 85 ਕਰੋੜ 84 ਲੱਖ ਰੁਪਈਆ ਵੈਟ ਦੇ ਤਹਿਤ ਇਹਨਾਂ ਨੇ ਸਰਕਾਰ ਤੋਂ ਇਨਸੈਂਟਿਵ ਰਿਫੰਡ ਲੈ ਲਿਆ। ਪਹਿਲੀ ਐਲੀਗੇਸ਼ਨ ਇਹ ਸੀ। ਤੁਸੀਂ ਸਾਰੇ ਉੱਥੇ, ਤੁਹਾਡੇ ਚੋਂ ਕਈ ਗਏ ਹੋਣੇ ਆ। ਚਲੋ, ਹੁਣ ਮੈਂ ਤੁਹਾਨੂੰ ਇਹਨੂੰ ਕਲੀਅਰ, ਚਲੋ ਕੋਈ ਨਹੀਂ, ਸ਼ਬਦ ਭਜਨ ਹੀ ਸੀ ਜੀ, ਚੰਗੀ ਗੱਲ ਹੈ, ਕੋਈ ਚੰਗਾ ਸੁਣ ਲਿਆ ਆਪਾਂ ਵੀ। ਇਨਸੈਂਟਿਵ ਲੈ ਗਏ ਜੀ ਕਹਿੰਦੇ 85 ਕਰੋੜ 84 ਲੱਖ ਰੁਪਏ ਦਾ। ਹੁਣ ਮੁੱਖ ਮੰਤਰੀ ਨੂੰ ਮੈਂ ਇਹ ਦੱਸ ਦਿਆਂ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਕਿਹੜੇ ਵੇਲੇ ਬਹਿ ਜਾਂਦਾ ਹੈ ਪ੍ਰੈਸ ਕਾਨਫਰੰਸ ਕਰਨ, ਕਿ ਦਿਨੇ ਵੀ ਖਾਣ ਪੀਣ ਲੱਗ ਗਿਆ ਹੈ। ਮੁੱਖ ਮੰਤਰੀ ਨੂੰ ਮੈਂ ਦੱਸ ਦਿਆਂ ਕਿ 10 ਸਾਲ ਹੋ ਗਏ, 10 ਕਿਉਂ, 2017 ਦਾ, 7 ਸਾਲ ਹੋ ਗਏ, ਵੈਟ ਤਾਂ ਵੈਸੇ ਹੀ ਅਬੋਲਿਸ਼ ਹੋ ਗਿਆ, ਹਿੰਦੁਸਤਾਨ ਦੀ ਸਰਕਾਰ ਨੇ ਕਰਤਾ ਹੈ। ਵੈਟ ਤਾਂ ਹੈ ਹੀ ਕੋਈ ਨਹੀਂ, ਵੈਟ ਨਾਂ ਦੀ ਕੋਈ ਚੀਜ਼ ਨਹੀਂ। ਚਲੋ ਤੂੰ SGST ਤੇ ਆ ਜਾ। SGST ਦਾ ਜਿਹੜਾ ਇਹ 85 ਕਰੋੜ 84 ਲੱਖ ਰੁਪਈਆ ਕਹਿੰਦਾ ਹੈ ਨਾ ਜੀ, ਆ ਮੇਰੇ ਕੋਲੇ ਕਾਗਜ਼ ਸੀ ਇੱਥੇ ਕਿਤੇ, ਚਲੋ ਮੈਂ ਦੇ ਦੂੰਗਾ ਤੁਹਾਨੂੰ ਬਾਅਦ ਚ। ਟੋਟਲ ਇਨਸੈਂਟਿਵ SGST ਚ ਅੱਜ ਤੱਕ ਟਿਲ ਡੇਟ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸੁਖ ਵਿਲਾਸ ਨੂੰ 4 ਕਰੋੜ 19 ਲੱਖ ਰੁਪਏ ਦਾ ਮਿਲਿਆ। ਇੰਨਾ ਹੀ ਹੈ ਨਾ ਜੀ?
ਆ ਸੀ 4 ਕਰੋੜ 29 ਲੱਖ ਰੁਪਏ ਦਾ, ਸੌਰੀ, ਜਿਹੜਾ ਕਹਿੰਦਾ ਨਾ 85 ਕਰੋੜ 84 ਲੱਖ ਦਾ ਇਨਸੈਂਟਿਵ ਐਸਜੀਐਸਟੀ ਚ ਲੈ ਲਿਆ, ਟਿਲ ਡੇਟ ਇਨਵੈਸਟਮੈਂਟ ਕੀਤੀ ਹੈ। ਨਾਲੇ ਉਸ ਚ ਨਹੀਂ ਮੈਂ ਪੈਂਦਾ, ਇਹੋ ਜਿਹੇ ਪ੍ਰੋਜੈਕਟਸ ਜਿਨ੍ਹਾਂ ਨੇ ਵੀ ਲਾਏ ਆ, ਹੋਰ ਲੋਕਾਂ ਨੇ ਵੀ, ਜਿਹੜੇ ਇੰਡਸਟਰੀ ਲਾਉਂਦੇ ਆ, ਇੰਡਸਟਰੀ ਵਾਲੇ 100 100, 2 200, 5 500 ਕਰੋੜ, ਹਜ਼ਾਰ ਹਜ਼ਾਰ ਕਰੋੜ ਲਾਉਂਦੇ ਆ, ਤੇ ਜੇ ਉਹਦੇ ਚੋਂ ਇਨਸੈਂਟਿਵ ਸਰਕਾਰ ਦੇ ਰਹੀ ਹੈ, ਬਿਯੋਂਡ ਪਾਲਿਸੀ ਕੀ ਲੈ ਰਿਹਾ ਬੰਦਾ, ਇਹ ਗੱਲ ਦੱਸੇ ਨਾ। 4 ਕਰੋੜ 29 ਲੱਖ ਰੁਪਈਆ ਜਿਹੜਾ ਇਹ ਕਹਿ ਰਿਹਾ ਹੈ ਕਿ 85 ਕਰੋੜ, 20 ਗੁਣਾ ਵਧਾਤਾ। ਜੇ ਆਪਾਂ ਕਹਿ ਦਈਏ 2000%, ਪਤਾ ਨਹੀਂ ਖਾਧਾ ਕੀ ਸੀ ਕਿ ਕੁਝ ਪੀਤਾ ਸੀ, ਇਹ ਰੱਬ ਜਾਣਦਾ। ਵੇਖੋ, ਮੈਂ ਤਾਂ ਉਸ ਪ੍ਰੈਸ ਕਾਨਫਰੰਸ 'ਚ ਹੈ ਨਹੀਂ ਸੀ। ਖੈਰ, ਸ਼ਾਇਦ ਤੁਸੀਂ ਵੀ ਨਹੀਂ ਸੀ, ਮੈਨੂੰ ਲਾਈਵ ਹੀ ਹੋਇਆ ਹੋਣਾ ਉਹ, ਸਵਾਲ ਤਾਂ ਘੱਟ ਲੈਂਦਾ। ਸੋ 20 ਗੁਣਾ ਉਹਨੂੰ ਇਨਫਲੇਟ ਕਰਕੇ, ਇਹ ਮੈਂ ਡਾਕੂਮੈਂਟਸ ਐਂਡ ਮੈਂ ਚੈਲੰਜ ਕਰ ਰਿਹਾ ਮੁੱਖ ਮੰਤਰੀ ਨੂੰ, 4 ਕਰੋੜ 29 ਲੱਖ ਦਾ ਫਿਗਰ ਤੂੰ 4 ਕਰੋੜ 30 ਲੱਖ ਹੀ ਵਿਖਾ ਦੇ ਮੈਨੂੰ। ਦੂਜੀ ਗੱਲ, ਜਿਹੜੀ ਰਕਮ ਮੈਂ ਹੁਣ ਕਹੀ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਮੈਂ ਚੈਲੰਜ ਕਰ ਰਿਹਾ ਇਸ ਬੰਦੇ ਨੂੰ ਜਿਹਨੂੰ ਮੁੱਖ ਮੰਤਰੀ ਦੀ ਕੁਰਸੀ ਦੀ ਸ਼ਰਮ ਨਹੀਂ। ਜਿੰਨੇ ਸ਼ਗੂਫੇ ਮੁੱਖ ਮੰਤਰੀ ਪਹਿਲਾਂ ਛੱਡਦਾ ਰਿਹਾ, ਇਹ ਸਾਡੀ ਗਲਤੀ ਸੀ ਕਿ ਅਸੀਂ ਇਹਨੂੰ ਇਗਨੋਰ ਕਰਦੇ ਰਹੇ। ਅੱਜ ਤੋਂ ਬਾਅਦ ਹਰ ਝੂਠ ਤੇ, ਹਰ ਗਲਤ ਐਲੀਗੇਸ਼ਨ ਤੇ ਡੈਫਾਮੇਸ਼ਨ ਫੇਸ ਕਰਨ ਲਈ ਤਿਆਰ ਰਵੇ। ਇੱਕ ਡੈਫਾਮੇਸ਼ਨ ਮੁਕਤਸਰ ਪਈ ਹੈ ਨਾ, ਉਹ ਬਿਆਨ ਉਦੋਂ ਦਾ ਦੇ ਰਿਹਾ ਕਿ ਮੈਂ ਤਾਂ ਕਹਿੰਦਾ ਰੋਜ਼ ਪਵੇ ਤਰੀਕ ਤੇ ਮੈਂ ਉੱਥੇ ਜਾ ਕੇ ਫਿਰ ਐਕਸਪੋਜ਼ ਕਰਾਂ। ਫਿਰ ਜਾਂਦਾ ਕਿਉਂ ਨਹੀਂ? ਤਰੀਕ ਤਾਂ ਪੈ ਹਟੀ। ਮੈਂ ਤਾਂ ਅੱਜ ਵੀ ਇਹਨੂੰ ਕਹਿ ਰਿਹਾ, ਆ ਵੀ ਡੈਫਾਮੇਸ਼ਨ ਪੈ ਰਹੀ ਹੈ ਤੇ ਦੋਨੋਂ ਡੈਫਾਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ, ਲਿਖ ਕੇ ਦੇਵੇ ਕੋਰਟ ਨੂੰ ਕਿ ਇਹਨਾਂ ਜਿਹੜੀਆਂ ਡੈਫਾਮੇਸ਼ਨਸ ਹੈ, ਇਹਦੇ ਤੇ ਡੇ ਟੂ ਡੇ ਹੀਅਰਿੰਗ ਹੋਵੇ, ਮਹੀਨੇ ਦੇ ਵਿੱਚ ਵਿੱਚ ਇਹਦਾ ਫੈਸਲਾ ਹੋਵੇ ਕਿ ਇਹ ਸਹੀ ਹੈ ਕਿ ਗਲਤ ਹੈ। ਲੋਕ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ, ਤਾਂ ਕਿ ਪੰਜਾਬ ਦੇ ਲੋਕ ਸੱਚ ਤੇ ਝੂਠ ਵੈਸੇ ਤਾਂ ਲੋਕ ਜਾਣ ਗਏ ਹੈ, ਪਰ ਫਿਰ ਵੀ ਉਹਦੇ ਤੇ ਅਦਾਲਤ ਦੀ ਵੀ ਮੋਹਰ ਲੱਗ ਜਾਵੇ ਤੇ ਉਸ ਹਿਸਾਬ ਨਾਲ ਫਿਰ ਲੋਕ ਫੈਸਲਾ ਕਰਨ। ਤੁਹਾਡਾ ਧੰਨਵਾਦ।